ਅਕਾਲੀ ਦਲ ਨੂੰ ਵੱਡਾ ਝਟਕਾ, ਬੰਗਾ ਤੋਂ ਮੌਜੂਦਾ ਵਿਧਾਇਕ ਡਾਕਟਰ ਸੁਖਵਿੰਦਰ ਸੁੱਖੀ ਆਮ ਆਦਮੀ ਪਾਰਟੀ 'ਚ ਸ਼ਾਮਲ। ਸੀਐਮ ਮਾਨ ਬੋਲੇ, ਸਾਡੀ ਪਾਰਟੀ ਨੂੰ ਮਿਲੀ ਹੋਰ ਮਜ਼ਬੂਤੀ। ਵਿਧਾਇਕ ਡਾਕਟਰ ਸੁਖਵਿੰਦਰ ਸੁੱਖੀ ਵੱਲੋਂ ਪਾਰਟੀ ਛੱਡਣ ਤੇ ਅਕਾਲੀ ਦਲ ਦਾ ਪਲਟਵਾਰ, ਕਿਹਾ ਪਾਰਟੀ ਵੱਡੀ ਹੁੰਦੀ ਹੈ, ਕੋਈ ਵਿਅਕਤੀ ਵਿਸ਼ੇਸ਼ ਨਹੀਂ। ਆਮ ਆਦਮੀ ਪਾਰਟੀ ਤੇ ਵੀ ਦੂਜੀਆਂ ਪਾਰਟੀਆਂ ਦੀ ਭੰਨਤੋੜ ਕਰਨ ਦੇ ਲਾਏ ਇਲਜ਼ਾਮ। ਪੰਜਾਬ ਕੈਬਨਿਟ ਦੀ ਬੈਠਕ 'ਚ ਮੌਨਸੂਨ ਇਜਲਾਸ ਦੀਆਂ ਤਾਰੀਖਾਂ ਤੈਅ, 2 ਤੋਂ 4 ਸਤੰਬਰ ਤੱਕ ਚੱਲੇਗਾ ਸੈਸ਼ਨ। ਫਾਇਰ ਸੇਫਟੀ ਐਕਟ 'ਚ ਸੋਧ ਨੂੰ ਵੀ ਦਿੱਤੀ ਮਨਜ਼ੂਰੀ। NHAI ਦੇ ਪ੍ਰੋਜੈਕਟਾਂ 'ਚ ਦੇਰੀ ਤੇ ਨਿਤਿਨ ਗਡਕਰੀ ਨੂੰ ਸੀਐਮ ਮਾਨ ਦਾ ਜਵਾਬ, ਕਿਹਾ ਕਾਨੂੰਨ ਵਿਵਸਥਾ ਨਹੀਂ, ਜ਼ਮੀਨ ਦੀ ਕੀਮਤ ਦਾ ਹੈ ਰੌਲਾ, ਕੇਂਦਰ ਪੈਸੇ ਠੀਕ ਦੇਵੇ ਤਾਂ ਹੱਲ ਹੋ ਜਾਵੇਗਾ ਮਸਲਾ। jalandhar 'ਚ ਮੁੱਖ ਮੰਤਰੀ ਮਾਨ ਦੀ ਰਿਹਾਇਸ਼ ਤੇ Sarkar Tuhade Dwar ਪ੍ਰੋਗਰਾਮ। ਮੁੱਖ ਮੰਤਰੀ ਮਾਨ ਲੋਕਾਂ ਦੀਆਂ ਸੁਣ ਰਹੇ ਨੇ ਮੁਸ਼ਕਲਾਂ, ਕੁਝ ਮਸਲਿਆਂ ਦਾ ਮੌਕੇ ਤੇ ਹੀ ਨਿਪਟਾਰਾ। ਨਵੇਂ ਗਵਰਨਰ ਵੱਲੋਂ ਪੰਜਾਬ ਦੇ ਅਫਸਰਾਂ ਨਾਲ ਮੀਟਿੰਗ ਤੇ ਨਵਾਂ ਵਿਵਾਦ, ਅਕਾਲੀ ਦਲ ਨੇ ਚੁੱਕੇ ਸਵਾਲ, ਕਿਹਾ ਪੰਜਾਬ ਸਰਕਾਰ ਦੀ ਮਾੜੀ ਕਾਰਗੁਜ਼ਾਰੀ ਕਾਰਨ ਵੱਧ ਰਿਹਾ ਕੇਂਦਰ ਦਾ ਦਖਲ, ਸੂਬਾ ਸਰਕਾਰ ਦੇਵੇ ਧਿਆਨ। ਜੰਮੂ ਕਸ਼ਮੀਰ ਦੇ ਡੋਡਾ 'ਚ ਫੌਜ ਦਾ ਕੈਪਟਨ ਸ਼ਹੀਦ, ਸੁਰੱਖਿਆ ਬਲਾਂ ਨੇ ਦੋ ਦਹਿਸ਼ਤਗਰਦਾਂ ਨੂੰ ਕੀਤਾ ਢੇਰ, ਇਲਾਕੇ 'ਚ ਸਰਚ ਆਪਰੇਸ਼ਨ ਜਾਰੀ। ਆਜ਼ਾਦੀ ਦਿਹਾੜੇ ਦੇ ਮੱਦੇਨਜ਼ਰ ਦੇਸ਼ ਭਰ 'ਚ ਵਧਾਈ ਗਈ ਸੁਰੱਖਿਆ, ਪੰਜਾਬ ਅਤੇ ਚੰਡੀਗੜ੍ਹ 'ਚ ਵੀ ਸੁਰੱਖਿਆ ਸਖਤ, ਆਉਣ ਜਾਣ ਵਾਲਿਆਂ ਦੀ ਕੀਤੀ ਜਾ ਰਹੀ ਹੈ ਚੈਕਿੰਗ। News 18 Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। jalandhar ਦੇ ਵਿੱਚ Sarkar Tuhade Dwar ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਗਈ ਹੈ। ਮੁੱਖ ਮੰਤਰੀ ਦੀ ਰਿਹਾਇਸ਼ ਤੇ ਇਹ ਪ੍ਰੋਗਰਾਮ ਚੱਲ ਰਿਹਾ ਹੈ। ਇਸ ਦੌਰਾਨ ਮੁੱਖ ਮੰਤਰੀ bhagwant mann ਲੋਕਾਂ ਦੀਆਂ ਮੁਸ਼ਕਲਾਂ ਸੁਣ ਰਹੇ ਨੇ ਅਤੇ ਕੁਝ ਮਸਲਿਆਂ ਦਾ ਮੌਕੇ ਤੇ ਹੀ ਨਿਪਟਾਰਾ ਵੀ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਸੀਐਮ ਮਾਨ ਦੇ ਵੱਲੋਂ ਇਹ ਆਪਣੀ ਰਿਹਾਇਸ਼ ਦੇ ਉੱਤੇ Sarkar Tuhade Dwar ਪ੍ਰੋਗਰਾਮ ਤਹਿਤ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਜਾ ਰਹੀਆਂ ਨੇ। ਤਸਵੀਰਾਂ ਨਜ਼ਰ ਆ ਰਿਹਾ ਹੈ, ਮਾਨ ਆਮ ਲੋਕਾਂ ਦੀਆਂ ਸਮੱਸਿਆਵਾਂ ਸੁਣ ਰਹੇ ਨੇ ਤੇ ਨਾਲ ਹੀ ਨਿਪਟਾਰਾ ਵੀ ਕਰ ਰਹੇ ਨੇ। ਜਿਹੜੀਆਂ ਸਮੱਸਿਆਵਾਂ ਦਾ ਫੌਰੀ ਹੱਲ ਹੋ ਸਕਦਾ ਹੈ, ਉਹਨਾਂ ਦਾ ਤੁਰੰਤ ਨਿਪਟਾਰਾ ਕੀਤਾ ਜਾ ਰਿਹਾ ਹੈ। ਤਾਂ Sarkar Tuhade Dwar ਪ੍ਰੋਗਰਾਮ ਤਹਿਤ ਸੀਐਮ ਮਾਨ ਦੇ ਵੱਲੋਂ ਆਮ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ, jalandhar ਦੇ ਵਿੱਚ ਸੀਐਮ ਮਾਨ ਦੇ ਵੱਲੋਂ ਪਹਿਲਾਂ ਵੀ ਕਿਹਾ ਗਿਆ ਸੀ ਕਿ ਹਫ਼ਤੇ ਦੇ ਵਿੱਚ 2 ਦਿਨ ਉਹ jalandhar ਰੁਕਣਗੇ, ਜਿੱਥੇ ਲੋਕਾਂ ਦੀਆਂ ਸਮੱਸਿਆਵਾਂ ਸੁਣਨਗੇ ਤੇ ਪੂਰੇ ਦੁਆਬੇ ਤੇ ਇਸ ਦੇ ਨਾਲ ਜੋ ਕੰਮਕਾਰ ਹੈ ਉਹ ਚੱਲਣਗੇ ਤੇ ਲੋਕ ਜਿਹੜੇ ਨੇ ਉਹ ਆ ਸਕਦੇ ਨੇ। ਤਾਂ ਹੁਣ Sarkar Tuhade Dwar ਪ੍ਰੋਗਰਾਮ ਤਹਿਤ ਸੀਐਮ ਮਾਨ ਦੇ ਵੱਲੋਂ ਆਮ ਲੋਕਾਂ ਨਾਲ ਗੱਲਬਾਤ ਕੀਤੀ ਗਈ ਹੈ, ਉਹਨਾਂ ਦੀਆਂ ਸਮੱਸਿਆਵਾਂ ਦਾ ਮੌਕੇ ਤੇ ਨਿਪਟਾਰਾ ਕੀਤਾ ਗਿਆ। ਬਹੁਤ ਸਾਰੇ ਲੋਕਾਂ ਦੀਆਂ ਅਜਿਹੀਆਂ ਸਮੱਸਿਆਵਾਂ ਹੁੰਦੀਆਂ ਨੇ ਜੋ ਕਾਫੀ ਦੇਰ ਤੋਂ ਲਟਕੀਆਂ ਪਈਆਂ ਹੁੰਦੀਆਂ ਨੇ ਤੇ ਜਦੋਂ ਸਿੱਧਾ ਸੀਐਮ ਤੱਕ ਇਹ ਗੱਲ ਪਹੁੰਚਦੀ ਹੈ ਤਾਂ ਫਿਰ ਅਧਿਕਾਰੀ ਵੀ ਉਹਨਾਂ ਕੰਮਾਂ ਨੂੰ ਜਲਦੀ ਨਿਪਟਾ ਦਿੰਦੇ ਨੇ ਤੇ ਜਿਹੜੇ ਕਾਫੀ ਦੇਰ ਤੋਂ ਲੋਕ ਖੱਜਲ ਖੁਆਰ ਹੋ ਰਹੇ ਹੁੰਦੇ ਨੇ ਤਾਂ ਉਹ ਜ਼ਰੂਰ ਅਜਿਹੇ ਪ੍ਰੋਗਰਾਮ ਦੇ ਵਿੱਚ ਪਹੁੰਚਦੇ ਨੇ। ਤਾਂ ਸੀਐਮ ਮਾਨ ਦੇ ਵੱਲੋਂ Sarkar Tuhade Dwar ਪ੍ਰੋਗਰਾਮ ਤਹਿਤ ਆਮ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਜਾ ਰਹੀਆਂ ਨੇ ਤੇ ਕਈ ਸਮੱਸਿਆਵਾਂ ਦਾ ਮੌਕੇ ਤੇ ਹੱਲ ਕੀਤਾ ਜਾ ਰਿਹਾ ਹੈ। ਤੇ ਉਧਰ ਪੰਜਾਬ ਕੈਬਨਿਟ ਦੀ ਅੱਜ ਇੱਕ ਅਹਿਮ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਕਈ ਫੈਸਲਿਆਂ ਤੇ ਮੋਹਰ ਲਾ ਦਿੱਤੀ ਗਈ ਹੈ। ਇਸ ਦੇ ਨਾਲ ਹੀ ਵਿਧਾਨ ਸਭਾ ਦੇ ਮੌਨਸੂਨ ਇਜਲਾਸ ਦੀਆਂ ਤਾਰੀਖਾਂ ਦਾ ਵੀ ਐਲਾਨ ਕਰ ਦਿੱਤਾ ਗਿਆ ਹੈ। 2 ਤੋਂ 4 ਸਤੰਬਰ ਤੱਕ ਵਿਧਾਨ ਸਭਾ ਦਾ ਮੌਨਸੂਨ ਇਜਲਾਸ ਚੱਲੇਗਾ ਅਤੇ ਇਸ ਦੇ ਨਾਲ ਹੀ ਪੰਜਾਬ ਕੈਬਨਿਟ ਵੱਲੋਂ ਜਿਹੜੇ ਫੈਸਲੇ ਕੀਤੇ ਗਏ ਨੇ, ਉਹਨਾਂ ਦੇ ਵਿੱਚ ਕਈ ਫੈਸਲੇ ਬੇਹੱਦ ਮਹੱਤਵਪੂਰਨ ਨੇ। ਪੰਜਾਬ ਫਾਇਰ ਸੇਫਟੀ ਐਕਟ 'ਚ ਸੋਧ ਤੇ ਮੋਹਰ ਲਾ ਦਿੱਤੀ ਗਈ ਹੈ। ਫਾਇਰ ਸੇਫਟੀ ਐਨਓਸੀ ਦੀ ਮਿਆਦ ਵਧਾਈ ਗਈ ਹੈ, ਭਾਵ ਕਿ ਜੇਕਰ ਤੁਸੀਂ ਫਾਇਰ ਸੇਫਟੀ ਲਈ ਐਨਓਸੀ ਲੈਂਦੇ ਹੋ ਤਾਂ ਹੁਣ ਉਸ ਦੀ ਮਿਆਦ 3 ਸਾਲ ਕਰ ਦਿੱਤੀ ਗਈ ਹੈ, ਜਦਕਿ ਪਹਿਲਾਂ ਇਹ ਮਿਆਦ 1 ਸਾਲ ਦੀ ਸੀ। ਤੇ ਇਸ ਦੇ ਨਾਲ ਹੀ ਫਾਇਰ ਸੇਫਟੀ ਵਿਭਾਗ 'ਚ ਮਹਿਲਾਵਾਂ ਨੂੰ ਭਰਤੀ 'ਚ ਰਿਆਇਤ ਦੇਣ ਦਾ ਵੀ ਫੈਸਲਾ ਕੀਤਾ ਗਿਆ ਹੈ ਕਿ ਜਿਹੜੀਆਂ ਮਹਿਲਾਵਾਂ ਨੇ, ਜੇਕਰ ਉਹ ਫਾਇਰ ਸੇਫਟੀ ਵਿਭਾਗ ਦੇ ਵਿੱਚ ਨੌਕਰੀ ਚਾਹੁੰਦੀਆਂ ਨੇ ਤਾਂ ਉਹਨਾਂ ਨੂੰ ਰਿਆਇਤ ਮਿਲੇਗੀ। ਪਿਛਲੇ ਸਮੇਂ ਦੇ ਵਿੱਚ ਸੀਐਮ ਮਾਨ ਦੇ ਕੋਲ ਇਹ ਗੱਲ ਪਹੁੰਚੀ ਸੀ ਕਿ ਜਿਹੜੀਆਂ ਮਹਿਲਾਵਾਂ ਸੀ, ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਜਿਹੜੇ ਰੂਲ ਰੈਗੂਲੇਸ਼ਨ ਮੇਲਸ ਦੇ ਲਈ ਨੇ, ਉਹ ਫੀਮੇਲ ਲਈ ਵੀ ਨੇ, ਭਾਵ ਕਿ ਜੇਕਰ ਜਿਹੜੇ ਮੇਲ ਨੇ ਉਹਨਾਂ ਤੋਂ ਭਾਰ ਚੁਕਵਾ ਕੇ ਦੇਖਿਆ ਜਾਂਦਾ ਜਿੰਨਾ, ਉਨਾ ਹੀ ਔਰਤਾਂ ਤੋਂ ਵੀ ਚੁਕਵਾ ਕੇ ਦੇਖਿਆ ਜਾਂਦਾ ਕਿ ਪਹਿਲਾਂ ਇਹ ਭੱਤਾ ਕੇਵਲ 75 ਰੁਪਏ ਸੀ ਤੇ ਹੁਣ ਸਿੱਧਾ 75 ਰੁਪਏ ਤੋਂ ਵਧਾ ਕੇ 600 ਰੁਪਏ ਭੱਤਾ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਇੱਕ ਬੇਹੱਦ ਅਹਿਮ ਫੈਸਲਾ ਲਿਆ ਗਿਆ ਕਿ ਪੰਜਾਬ ਦੀ ਨਵੀਂ ਸਪੋਰਟਸ ਪਾਲਿਸੀ ਨੂੰ ਵੀ ਮਨਜ਼ੂਰੀ ਦਿੱਤੀ ਗਈ ਹੈ। ਜਿਹੜੇ ਖਿਡਾਰੀ ਮੈਡਲ ਜਿੱਤ ਕੇ ਆਉਣਗੇ ਇੰਟਰਨੈਸ਼ਨਲ ਲੈਵਲ ਤੇ, ਕਾਮਨਵੈਲਥ, ਏਸ਼ੀਅਨ ਜਾਂ ਹੋਰ ਗੇਮਸ ਦੇ ਵਿੱਚ, ਉਹਨਾਂ ਲਈ 500 ਅਸਾਮੀਆਂ ਦਾ ਕਾਡਰ ਵੀ ਸਥਾਪਿਤ ਕੀਤਾ ਜਾਵੇਗਾ। 460 ਕੋਚ, ਸੀਨੀਅਰ ਕੋਚ ਅਤੇ 40 ਡਿਪਟੀ ਡਾਇਰੈਕਟਰ ਭਰਤੀ ਹੋਣਗੇ।
3 ਦਿਨ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲੂਗਾ, ਜਿਹਦੇ ਅੰਦਰ ਹੁਣ ਤੱਕ ਜਿੰਨੀਆਂ ਕੈਬਨਿਟ ਨੇ ਐਕਟ ਪਾਸ ਕੀਤੇ ਨੇ, ਜਿੰਨੀ ਲੈਜਿਸਲੇਸ਼ਨ ਪਾਸ ਕੀਤੀ ਆ, ਜਿੰਨੇ ਅਸੀਂ ਰੂਲ ਬਣਾਏ ਨੇਗੇ, ਉਹ ਸਾਰੇ ਪੇਸ਼ ਹੋਣਗੇ ਔਰ ਹੋਰ ਕੰਮਕਾਜ, ਚਾਹੇ ਕਿਸੇ ਦਾ ਧਿਆਨ ਦਵਾਊ ਨੋਟਿਸ ਆ ਜਾਂ ਕੁਐਸਚਨ ਨੇਗੇ, ਕੁਐਸਚਨ ਆਵਰ ਆ, ਸਾਰੇ ਹੋਣਗੇ ਔਰ ਲਗਾਤਾਰ 3 ਦਿਨ ਸੈਸ਼ਨ ਚੱਲੂਗਾ ਔਰ ਜਿਹਦੇ ਵਿੱਚ ਮੈਂ ਸਮਝਦਾ ਪੰਜਾਬ ਦੇ ਸਾਰੇ ਭਖਦੇ ਮਾਮਲਿਆਂ ਤੇ ਜਿਹੜੀ ਆ ਉਹ ਗੱਲ ਹੋਊਗੀ। 2, 3 ਤੇ 4, 2, 3 ਤੇ 4 ਤਰੀਕ ਨੂੰ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਗਿਆ ਹੈਗਾ। ਇੱਕ ਤਰੀਕ ਗਲਤੀ ਨਾਲ ਕੋਟ ਹੋ ਗਿਆ, ਮੇਰੇ ਤੋਂ ਗਲਤੀ ਨਾਲ ਲਿਖਿਆ ਗਿਆ। ਸੋ 2, 3 ਤੇ 4 ਤਰੀਕ ਨੂੰ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੋਣਾਗਾ, ਜਿਹਦੇ ਵਿੱਚ ਸਾਰੇ ਅਸੀਂ ਬਿੱਲ ਜਿਹੜੇ ਅਸੀਂ ਪਾਸ ਕੀਤੇ ਨੂੰ ਲੈ ਕੇ ਆਉਣੇ ਨੇ। ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹ ਵੀ ਫੈਸਲਾ ਕੀਤਾਗਾ ਕਿ ਜਿਹੜਾ ਫਾਇਰ ਸੇਫਟੀ ਐਕਟ ਦੇ ਅਧੀਨ ਅਸੀਂ ਫਾਇਰਮੈਨ ਰੱਖਦੇ ਆਂਗੇ, ਫਾਇਰਮੈਨ ਰੱਖਦੇ ਆਂ, ਉਹਦੇ ਵਿੱਚ ਜਿਹੜੀਆਂ ਸਾਡੀਆਂ ਲੜਕੀਆਂ ਹੁੰਦੀਆਂ ਨੇਗੀਆਂ, ਜਿਹੜੀਆਂ ਸਾਡੀ ਵੂਮਨ ਪਾਵਰ ਆ, ਉਹਨੂੰ ਹੋਰ ਇੰਪਾਵਰਡ ਕਰਨ ਦੇ ਲਈ, ਉਹਨੂੰ ਹੋਰ ਪਾਵਰ ਦੇਣ ਦੇ ਲਈ ਅਸੀਂ ਫੈਸਲਾ ਕੀਤਾ ਗਾ ਕਿ ਉਹਨਾਂ ਦਾ ਜਿਹੜਾ ਭਰਤੀ ਦਾ ਨਾਰਮ ਆ, ਜਿਹੜੀ ਭਰਤੀ ਦੀ ਪ੍ਰਕਿਰਿਆ ਹੈਗੀ, ਉਹਦੇ ਵਿੱਚ ਕੁਝ ਅਸੀਂ ਵਿਸ਼ੇਸ਼ ਛੋਟਾਂ ਦੇਵਾਂਗੇ ਤਾਂ ਕਿ ਸਾਡੀਆਂ ਬੱਚੀਆਂ ਜਿਹੜੀਆਂ ਉਹ ਵੱਧ ਤੋਂ ਵੱਧ ਇਸ ਡਿਪਾਰਟਮੈਂਟ ਦੇ ਅੰਦਰ ਭਰਤੀ ਹੋ ਸਕਣ, ਕਿ ਇਹਨਾਂ ਬੱਚਿਆਂ ਦੇ ਅਸੀਂ ਨਾਰਮ ਜਿਹੜੇ ਨੇਗੇ ਉਹ ਥੋੜੇ ਨਰਮ ਕਰਾਂਗੇ। ਆਉਣ ਵਾਲੇ ਜਿਹੜਾ ਸਮੇਂ ਦੇ ਵਿੱਚ ਇਹ ਰੂਲ ਪਾਸ ਹੋ ਕੇ ਪੰਜਾਬ 'ਚ ਲਾਗੂ ਹੋਣਗੇ, ਤਾਂ ਕਿ ਸਾਡੀਆਂ ਬੱਚੀਆਂ ਜਿਹੜੀਆਂ ਨੇਗੀਆਂ ਉਹ ਵੀ ਅੱਛੇ ਤਰੀਕੇ ਦੇ ਨਾਲ ਇਸ ਡਿਪਾਰਟਮੈਂਟ ਦੇ ਅੰਦਰ ਆਪਣੀਆਂ ਸੇਵਾਵਾਂ ਜਿਹੜੀਆਂ ਉਹ ਨਿਭਾ ਸਕਣਗੀਆਂ। ਅਹਿਮ ਏਜੰਡਾ ਕਿ ਜਿਹੜਾ ਪੰਜਾਬ ਦੀ Punjab Fire Safety and Emergency Services Bill 2024 ਲਿਆਂਦਾ ਗਿਆ, ਜਿਹਦੇ ਵਿੱਚ ਪਹਿਲਾਂ ਜਿੰਨੀਆਂ ਐਨਓਸੀ ਹੁੰਦੀਆਂ ਸੀਗੀਆਂ, ਫਾਇਰ ਸੇਫਟੀ ਵਿੱਚ ਸਰਟੀਫਿਕੇਟ ਲੈਣ ਦੀ ਮਿਆਦ ਜਿਹੜੀ ਸੀਗੀ, ਸਰਟੀਫਿਕੇਟ ਦੀ ਮਿਆਦ ਸੀ ਜਿਹੜੀ, ਉਹ 1 ਈਅਰ ਸੀਗੀ, 1 ਸਾਲ ਸੀਗੀ ਮਿਆਦ। ਉਹ ਮਿਆਦ ਵਧਾ ਕੇ ਜਿਹੜੀ ਆ ਹੁਣ ਅਸੀਂ 3 ਸਾਲ ਕੀਤੀ ਆ, ਤਾਂ ਕਿ ਪੰਜਾਬ ਦੇ ਲੋਕਾਂ ਨੂੰ ਖੱਜਲ ਖੁਆਰ ਨਾ ਹੋਣਾ ਪਵੇ, ਤਾਂ ਕਿ ਜਿਹੜੇ ਛੋਟੀਆਂ ਉਦਯੋਗਿਕ ਇਕਾਈਆਂ ਜਾਂ ਹੋਰ ਜਿਨ੍ਹਾਂ ਤੇ ਵੀ ਮੈਂ ਸਮਝਦਾ ਇਹ ਐਕਟ ਲਾਗੂ ਹੁੰਦਾ, ਫਾਇਰ ਸੇਫਟੀ ਐਕਟ ਲਾਗੂ ਹੁੰਦਾਗਾ, ਉਹਨਾਂ ਨੂੰ ਸਾਲ ਬਾਅਦ, ਸਾਲ ਦਰ ਸਾਲ ਜਿਹੜਾ ਹੈਗਾ ਇਸੇ ਚੱਕਰ 'ਚ ਨਾ ਪੈਣਾ ਪਵੇ ਕਿ ਉਹਨਾਂ ਨੇ ਸਰਟੀਫਿਕੇਟ ਲੈਣਾਗਾ। ਅਸੀਂ ਉਹਦੀ ਮਿਆਦ ਵਧਾ ਕੇ 3 ਸਾਲ ਕੀਤੀ ਆ, ਤਾਂ ਕਿ ਲੋਕਾਂ ਨੂੰ, ਕੰਮਕਾਰ ਵਾਲੇ ਲੋਕਾਂ ਨੂੰ, ਆਮ ਹੋਰ ਲੋਕਾਂ ਨੂੰ ਜਿਹੜਾ ਹੈਗਾ ਇਹਦੇ ਤੋਂ ਸਹੂਲਤ ਮਿਲ ਸਕੇ। ਇਹਦੀ ਜਿਹੜੀ ਮਿਆਦ ਅਸੀਂ 3 ਸਾਲ ਕੀਤੀ ਆ।
ਸਟੇਟ ਯੂਥ ਸਰਵਿਸਿਜ਼ ਪਾਲਿਸੀ 2024 ਉਹ ਪਾਸ ਕੀਤੀ ਗਈ। ਅੱਜ ਤੱਕ ਕੋਈ ਸਪੋਰਟਸ ਦੀ ਪਾਰਟਿਕੂਲਰ ਪਾਲਿਸੀ ਸੀ ਨਹੀਂ, ਜਿਹਦੇ ਤਹਿਤ ਇਹ ਡਿਸਾਈਡ ਕੀਤਾ ਗਿਆ ਕਿ ਹਰ ਪਿੰਡ ਦੇ ਵਿੱਚ ਯੂਥ ਕਲੱਬ ਹੈ ਜਿਹੜਾ ਉਹ ਹੋਏਗਾ, ਜਿਹਦੇ ਵਿੱਚ 15 ਤੋਂ 35 ਸਾਲ ਦੇ ਨੌਜਵਾਨ ਨੇ ਜਿਹੜੇ ਉਹ ਉਹਦੇ ਮੈਂਬਰ ਹੋਣਗੇ। ਹਰ ਕਲੱਬ ਨੂੰ ਜਿਹੜੀ ਫਾਈਨੈਂਸ਼ੀਅਲ ਏਡ ਹੈ ਜਿਹੜੀ ਉਹ ਦਿੱਤੀ ਜਾਏਗੀ। ਜਿਹੜੇ ਬੱਚੇ ਖੇਡ ਕੇ ਆਉਣਗੇ, ਮੈਡਲ ਲੈ ਕੇ ਆਉਣਗੇ, ਉਹਨਾਂ ਨੂੰ ਵੀ ਫਾਈਨੈਂਸ਼ੀਅਲ ਏਡ ਹੈ ਜਿਹੜੀ ਉਹ ਦਿੱਤੀ ਜਾਊਗੀ। ਤਕਰੀਬਨ 8 ਕਰੋੜ ਰੁਪਏ ਦਾ ਫਾਈਨੈਂਸ਼ੀਅਲ ਲੇਆਊਟ ਹੈ ਜਿਹੜਾ ਇਹਦੇ ਵਾਸਤੇ ਉਹ ਅੱਜ ਈਅਰ ਮਾਰਕ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਇਸ ਸਾਲ ਦੇ ਲਈ। ਔਰ ਐਡਵੈਂਚਰ ਸਪੋਰਟਸ ਨੂੰ ਪ੍ਰਮੋਟ ਕਰਨ ਦੇ ਲਈ ਤਕਰੀਬਨ 100 ਏਕੜ ਦਾ ਇੱਕ ਚੰਕ ਹੈ ਜਿਹੜਾ ਉਹ ਮੇਬੀ ਕਲੋਜ਼ ਟੂ ਸ਼ਿਵਾਲਿਕ ਹਿਲਸ ਜਾਂ ਜਿੱਥੇ ਵੀ ਲੱਗੇ, ਤਾਂ ਕਿ ਜਿੱਥੇ ਪਾਣੀ ਵੀ ਹੋਵੇ, ਜਿੱਥੇ ਪਹਾੜ ਵੀ ਹੋਣ, ਜਿੱਥੇ ਜੰਗਲ ਵੀ ਹੋਣ, ਉਸ ਤਰੀਕੇ ਦਾ ਏਰੀਆ ਆਇਡੈਂਟੀਫਾਈ ਕਰਕੇ ਜਿਹੜਾ ਪੰਜਾਬ ਸਰਕਾਰ ਵੱਲੋਂ 100 ਏਕੜ ਦਾ ਉਹ ਚੰਕ ਜਿਹੜਾ ਕੀਤਾ ਜਾਏਗਾ। ਜਿਹੜੀ ਐਡਵੈਂਚਰ ਔਰ ਸਪੋਰਟਸ ਪਾਲਿਸੀ ਹੈ ਜਿਹੜੀ ਉਹ ਪਿਛਲੇ ਸਮੇਂ ਦੇ ਵਿੱਚ ਬਣੀ ਸੀਗੀ, so it's a next step in that direction. ਇੱਕ ਆਪਾਂ ਲੋਕਾਂ ਨੇ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਅੱਜ ਸਮਾਜ ਦੇ ਵਿੱਚ ਕਈ ਵਾਰੀ ਫੈਮਿਲੀ ਦੇ ਵਿੱਚ ਡਿਸਪਿਊਟਸ ਨੇ ਜਿਹੜੇ ਉਹ ਪੈ ਜਾਂਦੇ ਨੇ, ਤੇ ਉਹਦਾ ਜੋ ਜੁਡੀਸ਼ਰੀ ਵੱਲੋਂ ਇੱਕ ਪ੍ਰੋਪਰ ਸੈਟਅਪ ਹੈ ਕਿ ਤੁਸੀਂ ਫੈਮਿਲੀ ਕੋਰਟਸ ਨੇ ਜਿਹੜੀਆਂ ਉਹਦੇ ਵਿੱਚ ਕਾਉਂਸਲਿੰਗ ਦੇ ਜ਼ਰੀਏ ਪਾਰਟੀਆਂ ਨੂੰ, ਪਰਿਵਾਰਾਂ ਨੂੰ ਇਕੱਠੇ ਬਿਠਾ ਕੇ ਉਹਨਾਂ ਨੂੰ ਦੇ ਡਿਸਪਿਊਟ ਸੈਟਲ ਕਰਨ ਦਾ, ਮੈਂ ਸਮਝਦਾ ਕਿ ਇਹ ਪੋਲੀਟੀਕਲ ਨਾਲੋਂ ਜਾਂ ਐਡਮਿਨਿਸਟ੍ਰੇਟਿਵ ਨਾਲੋਂ ਇਹ ਸੋਸ਼ਲ ਕਾਜ਼ ਜ਼ਿਆਦਾ ਹੈ। ਤੇ ਉਹਦੇ ਵਿੱਚ ਉਹਨਾਂ ਨੂੰ ਰੈਮੂਨਰੇਸ਼ਨ ਜਿਹੜਾ ਦਿੱਤਾ ਜਾਂਦਾ ਸੀਗਾ, ਜਿਨ੍ਹਾਂ ਦੀ ਸਪੋਰਟ ਲਈ ਜਾਂਦੀ ਸੀਗੀ ਇਸ ਪਵਿੱਤਰ ਕੰਮ ਦੇ ਲਈ, ਉਹਨਾਂ ਦਾ ਰੈਮੂਨਰੇਸ਼ਨ ਬਹੁਤ ਲੰਬੇ ਸਮੇਂ ਤੋਂ ਚੱਲਿਆ ਆਂਦਾ ਸੀਗਾ, ਬਹੁਤ ਥੋੜਾ ਸੀਗਾ। ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ। ਜਿਵੇਂ ਫੋਰ ਐਗਜ਼ਾਮਪਲ ਜਿਹੜੇ ਕਾਉਂਸਲਰ ਸੀਗੇ, ਉਹਨਾਂ ਨੂੰ 75 ਰੁਪਏ ਪਰ ਡੇ ਦਿੱਤੇ ਜਾਂਦੇ ਸੀਗੇ ਤੇ ਅੱਜ ਦੀ ਡੇਟ ਦੇ 75 ਰੁਪਏ ਦੀ ਕੋਈ ਵੈਲਿਊ ਨਹੀਂ ਹੈਗੀ। ਉਹ 75 ਤੋਂ ਵਧਾ ਕੇ 600 ਰੁਪਏ ਪਰ ਡੇ ਜਿਹੜੀ ਉਹ ਕੀਤੀ ਗਈ ਹੈ। ਇਸੇ ਤਰੀਕੇ ਨਾਲ ਜੇ ਉਹਨਾਂ ਨੇ ਕੋਈ ਲੀਗਲ ਏਡ ਲੈਣੀ ਹੋਊਗੀ ਤੇ ਉਹਦੇ ਵਿੱਚ ਪਹਿਲਾਂ 1000 ਰੁਪਏ ਦਿੱਤਾ ਜਾਂਦਾ ਸੀਗਾ, ਜਿਹੜਾ ਕਿ ਅਸੀਂ ਕੰਸੀਡਰ ਕੀਤਾ ਕਿ ਇਹ ਬਹੁਤ ਮੀਗਰ ਹੈ, ਬਹੁਤ ਘੱਟ ਹੈ। ਉਹਨੂੰ ਵਧਾ ਕੇ 3000 ਹੈ ਜਿਹੜਾ ਉਹ ਕੀਤਾ ਗਿਆ, ਤਾਂ ਕਿ ਚੰਗੇ ਕੈਲੀਬਰ ਦੇ ਲੀਗਲ ਜਾਂ ਸੋਸ਼ਲ ਸਟੈਂਡਿੰਗ ਵਾਲੇ ਲੋਕ ਨੇ ਜਿਹੜੇ ਕਾਉਂਸਲਰਸ ਨੇ, ਉਹ ਆ ਸਕਣ, ਸਰਕਾਰ ਉਹਨਾਂ ਦੀਆਂ ਸੇਵਾਵਾਂ ਲੈ ਸਕੇ ਤੇ ਉਹਦੇ ਨਾਲ ਜਿਹੜੇ ਫੈਮਿਲੀ ਡਿਸਪਿਊਟਸ ਨੇ ਉਹ ਘਟ ਸਕਣ, ਉਹ ਚੰਗਾ ਤਰੀਕੇ ਨਾਲ ਰੈਜ਼ੋਲੂਸ਼ਨ ਹੋ ਸਕੇ। ਰਜਿਸਟਰੀਆਂ ਸਮੇਂ ਪੰਜਾਬ ਦੇ ਵਿੱਚ ਐਨਓਸੀਜ਼ ਦਾ ਇਸ਼ੂ ਬੜੇ ਲੰਬੇ ਸਮੇਂ ਤੋਂ ਗਰਮਾਇਆ ਹੋਇਆ ਸੀਗਾ। ਉਹਦੇ ਨਾਲ ਕੁਝ ਗਲਤੀਆਂ ਤਾਂ ਸੀਗੀਆਂ ਕੁਝ ਕੁ ਲੋਕਾਂ ਦੀਆਂ ਜਿਹੜੇ ਇਲੀਗਲ ਕਾਲੋਨੀਜ਼ ਨੂੰ ਡਿਵੈਲਪ ਕਰਦੇ ਨੇ, ਨਾ ਉਹਦੇ ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ। ਜਿਵੇਂ ਕਹਿੰਦੇ ਨੇ ਕਿ ਦੁੱਧ ਦੀ ਰਾਖੀ ਬਿੱਲੇ ਬਿਠਾਤੇ, ਸਰਕਾਰਾਂ ਉਹਨਾਂ ਇਲੀਗਲ ਡਿਵੈਲਪਰਸ ਨੂੰ ਪ੍ਰਮੋਟ ਕਰਦੀਆਂ ਰਹੀਆਂ, ਜਿਹਦੀ ਵਜ੍ਹਾ ਕਰਕੇ ਮਸ਼ਰੂਮਿੰਗ ਆਫ ਇਲੀਗਲ ਕਾਲੋਨੀਜ਼ ਹੈ ਜਿਹੜੀ ਉਹ ਬੇਤਹਾਸ਼ਾ ਹੋ ਗਈ। ਪੰਜਾਬ ਦੀ ਤਕਰੀਬਨ 14,000 ਕਾਲੋਨੀ ਜਿਹੜੀਆਂ ਇਹ ਡਿਵੈਲਪ ਹੋ ਗਈਆਂ, ਜਿਹਦੀ ਵਜ੍ਹਾ ਕਰਕੇ ਜੋ ਬੇਸਿਕ ਇਨਫਰਾਸਟ੍ਰਕਚਰ ਹੈ ਐਮਿਨਿਟੀਜ਼ ਦਾ, ਫੈਸਿਲਿਟੀਜ਼ ਦਾ ਸ਼ਹਿਰਾਂ ਦੇ ਵਿੱਚ, ਪਿੰਡਾਂ ਕਸਬਿਆਂ ਦੇ ਵਿੱਚ, ਉਹ ਵੀ ਦਿੱਕਤਾਂ ਨੇ ਜਿਹੜੀਆਂ ਆਈਆਂ ਨੇ। ਇਹਦੇ ਬਾਰੇ ਅੱਜ ਬੜੇ ਵਿਚਾਰ ਚਰਚਾ ਹੋਈ ਹੈ ਬੜੇ ਡਿਟੇਲ ਦੇ ਵਿੱਚ ਕੈਬਨਿਟ ਦੇ ਵਿੱਚ। ਤੇ ਇੱਕ ਖੁਸ਼ਖਬਰੀ ਜਿਹੜੀ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਜੋ ਸੁਣਾਉਣੀ ਤਾਂ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ, ਜਿਹੜੇ ਲੰਬੇ ਸਮੇਂ ਤੋਂ ਇਸ ਪਾਲਿਸੀ ਦੇ ਉੱਪਰ ਕੰਮ ਕਰ ਰਹੇ ਨੇ, ਸੁਣਾਉਣੀ ਤਾਂ ਉਹਨਾਂ ਨੇ ਖੁਦ ਆਪ ਸੀਗੀ ਖੁਸ਼ਖਬਰੀ ਪੰਜਾਬ ਦੇ ਲੋਕਾਂ ਨੂੰ। ਡਿਟੇਲ ਦੇ ਵਿੱਚ ਇਹਦੇ ਉੱਪਰ ਕੰਮ ਹੈ ਜਿਹੜਾ ਉਹ ਹੋ ਚੁੱਕਿਆ। ਸੀਐਮ ਸਾਹਿਬ ਖੁਦ ਆਪ ਇਸ ਸਾਰੇ ਇਸ਼ੂ ਨੂੰ ਮੋਨੀਟਰ ਕਰ ਰਹੇ ਨੇ ਤੇ ਬੜੀ ਜਲਦੀ ਹੀ ਐਨਓਸੀ ਦੀ ਜਿਹੜੀ ਕਲੌਜ਼ ਹੈ ਪੰਜਾਬ ਦੇ ਵਿੱਚੋਂ ਉਹ ਖਤਮ ਹੋ ਜਾਏਗੀ। ਔਰ ਇਹਦੀਆਂ ਜਿਹੜੀਆਂ ਬੇਸਿਕ ਜਾਂ ਬ੍ਰੌਡਲੀ ਜਿਹੜੀਆਂ ਮੋਡੈਲਿਟੀਜ਼ ਸੀਐਮ ਸਾਹਿਬ ਨੇ ਸਾਨੂੰ ਕੈਬਨਿਟ ਨੂੰ ਅੱਜ ਕਨਵੇ ਕੀਤੀਆਂ ਨੇ ਕਿ ਜਿਨ੍ਹਾਂ ਲੋਕਾਂ ਕੋਲ 31 ਜੁਲਾਈ 2024 ਤੱਕ ਜਿਨ੍ਹਾਂ ਕੋਲ ਰਜਿਸਟਰੀਆਂ ਹੈਗੀਆਂ ਜਾਂ ਬਿਆਨੇ ਹੈਗੇ, ਬਿਆਨੇ ਇਨ ਦਾ ਫਾਰਮ ਆਫ ਕੇ ਰਜਿਸਟਰਡ ਬਿਆਨੇ ਹੋਣ ਜਾਂ ਪੇਮੈਂਟਸ ਥਰੂ ਬੈਂਕਸ, ਜਾਂ ਜਿਹਦੇ ਨਾਲ ਸਿਰਫ ਇਹ ਐਸਟੈਬਲਿਸ਼ ਕਰਨਾ ਪਏਗਾ ਉਹਨਾਂ ਨੂੰ ਕਿ ਉਹਨਾਂ ਦੀ ਜਿਹੜੀ ਡੀਲ ਹੈਗੀ ਜ਼ਮੀਨ ਦੀ ਉਹ ਜੈਨੂਇਨ ਹੈ। ਇਹ ਨਾ ਹੋਵੇ ਕਿ ਜੈਨੂਇਨਨੈਸ ਉਹਦੀ, ਕਿਉਂਕਿ ਨਹੀਂ ਕੀ ਹੁੰਦਾ, ਪਹਿਲਾਂ ਸਮੇਂ ਦੇ ਵਿੱਚ ਵੀ ਇਹੀ ਹੋਇਆ ਕਿ ਬਹੁਤ ਸਾਰੀਆਂ ਕਲੋਨੀਆਂ ਨੂੰ 3-4 ਮਹੀਨਿਆਂ ਦੇ ਵਿੱਚ ਹੀ ਲੋਕ 2 ਨੰਬਰ 'ਚ ਕੱਟ ਦਿੰਦੇ ਨੇ, ਜਿਹਦਾ ਖਮਿਆਜ਼ਾ ਲੋਕਾਂ ਨੂੰ ਭੁਗਤਣਾ ਪੈਂਦਾ ਹੈ। ਤੇ ਇਹ ਸੀਐਮ ਸਾਹਿਬ ਨੇ ਅੱਜ ਸਾਨੂੰ ਖੁਦ ਆਪ ਸਾਨੂੰ ਕਨਵੇ ਕੀਤਾ, ਜਿਹੜਾ ਕਿ ਮੈਂ ਪੰਜਾਬ ਦੇ ਲੋਕਾਂ ਨੂੰ ਕਨਵੇ ਕਰ ਰਿਹਾ ਕਿ 31 ਜੁਲਾਈ 2024 ਤੱਕ ਜਿਨ੍ਹਾਂ ਦੀਆਂ ਜ਼ਮੀਨਾਂ ਦੀਆਂ ਰਜਿਸਟਰੀਆਂ ਹੋ ਚੁੱਕੀਆਂ ਜਾਂ ਜਿਨ੍ਹਾਂ ਕੋਲ ਆਥੈਂਟੀਕੇਟਿਡ ਵੈਰੀਫਾਈਡ ਡਾਕੂਮੈਂਟਸ ਹੈਗੇ, ਜਿਹਦੇ ਨਾਲ ਉਹ ਇਹ ਪ੍ਰੂਵ ਕਰ ਸਕਦੇ ਨੇ ਕਿ ਸਾਡਾ 31 ਜੁਲਾਈ ਤੋਂ ਪਹਿਲਾਂ ਸੌਦਾ ਵੀ ਹੋ ਚੁੱਕਿਆ ਸੀਗਾ ਜ਼ਮੀਨ ਦਾ, ਉਹਨਾਂ ਨੂੰ ਐਨਓਸੀ ਦੀ ਤੇ ਉਹਨਾਂ ਦੀਆਂ ਰਜਿਸਟਰੀਆਂ ਨੇ ਜਿਹੜੀਆਂ ਉਹ ਮੇਬੀ 2 ਆਫ ਨਵੰਬਰ ਤੱਕ ਜਿਨ੍ਹਾਂ ਦੀਆਂ ਹੋ ਜਾਣਗੀਆਂ, ਇਹ ਉਹਨਾਂ ਨੂੰ ਐਨਓਸੀ ਦੀ ਜ਼ਰੂਰਤ ਨਹੀਂ ਰਹੇਗੀ। ਇਹ ਸੀਐਮ ਸਾਹਿਬ ਦੀ ਤਰਫੋਂ, ਭਗਵੰਤ ਮਾਨ ਜੀ ਤਰਫੋਂ ਅੱਜ ਪੰਜਾਬ ਦੇ ਟੈਂਟੇਟਿਵਲੀ ਇਹੀ ਡੇਟਸ ਨੇ, ਬਟ ਉਹਦੇ ਉੱਪਰ ਹੋਰ ਡਿਟੇਲ ਦੇ ਵਿੱਚ ਮੋਡੈਲਿਟੀਜ਼ ਨੇ ਜਿਹੜੀਆਂ ਉਹ ਸੀਐਮ ਸਾਹਿਬ ਖੁਦ ਆਪ ਵਰਕਆਊਟ ਕਰ ਰਹੇ ਨੇ। ਇਹ ਸਾਨੂੰ ਬ੍ਰੌਡਲੀ ਜੇ ਉਹਨਾਂ ਨੇ ਨੂੰ ਫੈਸਲਾ, ਉਹਨਾਂ ਦਾ ਸੀਐਮ ਸਾਹਿਬ ਦਾ ਫੈਸਲਾ ਸੁਣਾਉਣ ਦੀ ਜ਼ਿੰਮੇਵਾਰੀ।
ਤੇ ਉਧਰ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੀਆਂ ਗਤੀਵਿਧੀਆਂ ਵੀ ਜਾਰੀ ਨੇ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਇੱਕ ਮੁਲਾਕਾਤ ਕੀਤੀ ਗਈ ਹੈ। ਇਸ ਬਾਗੀ ਧੜੇ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਗੁਨਾਹ ਤੇ ਪਾਪ ਕਰਨ ਵਾਲਿਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਤੇ ਗੁਨਾਹਗਾਰਾਂ ਨੂੰ ਰਾਜਸੀ ਤੇ ਧਾਰਮਿਕ ਅਗਵਾਈ ਤੋਂ ਪਾਸੇ ਕੀਤਾ ਜਾਣਾ ਚਾਹੀਦਾ ਹੈ। ਇਸ ਦੇ ਨਾਲ ਇਹ ਵੀ ਕਿਹਾ ਗਿਆ ਕਿ 10-10 ਸਾਲ ਲਈ ਪੰਥਕ ਪਲੇਟਫਾਰਮ ਤੋਂ ਪਾਸੇ ਕੀਤਾ ਜਾਵੇ ਜਿਨ੍ਹਾਂ ਨੇ ਗੁਨਾਹ ਕੀਤੀ। ਹਾਲਾਂਕਿ ਨਾਲ ਇਹ ਵੀ ਕਿਹਾ ਕਿ ਜਿਹੜੀ ਗਲਤੀ ਕੀਤੀ ਆ ਉਸ ਦੀ ਸੇਵਾ ਲਾ ਦਿੱਤੀ ਜਾਵੇ। ਤਾਂ ਇਹ ਤਸਵੀਰਾਂ ਵੀ ਦੇਖ ਰਹੇ ਹੋ ਤੁਸੀਂ, ਇਹ ਸ਼੍ਰੋਮਣੀ ਕਮੇਟੀ ਦੇ ਉਹ ਮੈਂਬਰ ਨੇ ਜੋ ਅਕਾਲੀ ਦਲ ਤੋਂ ਬਾਗੀ ਹੋਏ ਨੇ ਤੇ ਇਹਨਾਂ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਮੁਲਾਕਾਤ ਕੀਤੀ ਗਈ ਹੈ ਤੇ ਉਹਨਾਂ ਤੋਂ ਮੰਗ ਕੀਤੀ ਗਈ ਹੈ ਕਿ ਗੁਨਾਹਗਾਰਾਂ ਨੂੰ ਰਾਜਸੀ ਤੇ ਧਾਰਮਿਕ ਅਗਵਾਈ ਤੋਂ ਪਾਸੇ ਕੀਤਾ ਜਾਵੇ। ਭਾਵ ਕਿ ਜਿਹੜੀ ਸ਼੍ਰੋਮਣੀ ਕਮੇਟੀ ਚੱਲ ਰਹੀ ਹੈ ਜਾਂ ਰਾਜਸੀ ਪਾਰਟੀ ਅਕਾਲੀ ਦਲ ਚੱਲ ਰਿਹਾ ਹੈ, ਉਸ ਤੇ ਨਿਸ਼ਾਨਾ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਕੋਲੇ ਜਿਹੜਾ ਇਸ ਵੇਲੇ ਵਾਦ ਵਿਵਾਦ ਚੱਲ ਰਿਹਾ ਹੈ, ਉਸ ਸੰਬੰਧ ਵਿੱਚ ਆਣ ਕੇ ਬੇਨਤੀ ਪੱਤਰ ਪਹਿਲਾਂ ਵੀ ਦੇ ਕੇ ਗਏ ਸੀ, ਹੁਣ ਵੀ ਦਿੱਤਾ। ਔਰ ਉਹਦੇ 'ਚ ਇਹ ਗੱਲ ਕਹੀ ਹੈ ਕਿ ਜਿਨ੍ਹਾਂ ਲੋਕਾਂ ਨੇ ਵੀ ਉਸ ਟਾਈਮ ਤੇ ਗਲਤੀ ਕੀਤੀ ਹੈ, ਭਾਵੇਂ ਕੋਈ ਵੀ ਹੋਵੇ, ਉੱਥੇ ਅੰਦਰ ਗੱਲ ਹੋਈ, ਹੁਣ ਮੈਂ ਸਾਰਿਆਂ ਦਾ ਨਾਂ ਨਹੀਂ ਦੱਸ ਸਕਦਾ, ਜਿਹਨੇ ਵੀ ਗਲਤੀ ਕੀਤੀ ਆ ਉਹਨੂੰ ਅਕਾਲ ਤਖਤ ਸਾਹਿਬ ਦੇ ਉੱਤੇ ਇੱਕ ਤਾਂ ਗਲਤੀ ਹੈ, ਗਲਤੀ ਵਾਲੇ ਤਾਂ ਭਾਂਡੇ ਮਾਂਜਣ, ਜਿਨ੍ਹਾਂ ਨੇ ਗੁਨਾਹ ਕੀਤੇ ਆ, ਪਾਪ ਕੀਤੇ ਆ, ਉਹਨਾਂ ਨੂੰ ਪਾਪਾਂ ਦੀ ਸਜ਼ਾ ਜਿਹੜੀ ਹੈ ਦਿੱਤੀ ਜਾਵੇ। ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲ ਕੇ ਸਾਰੇ ਹੀ ਇਹ ਵਫਦ ਨੇ ਜਿਹੜੀ ਆ ਇਹ ਨਿਮਰਤਾ ਸਹਿਤ ਬੇਨਤੀ।
ਕਿੱਦਾਂ ਦੀ ਸਜ਼ਾ ਹੋਣੀ ਚਾਹੀਦੀ ਭਾਈ ਸਾਹਿਬ? ਇਹਨਾਂ ਨੂੰ ਵਾਕਈ ਪੰਥ ਚੋਂ ਛੇਕ ਦੇਣਾ ਚਾਹੀਦਾ?
ਉਹ ਨਾ ਇਹਨਾਂ ਤੋਂ ਪੰਥ ਦੀ ਜਿਹੜੀ ਅਗਵਾਈ ਆ ਨਾ ਸ਼੍ਰੋਮਣੀ ਅਕਾਲੀ ਦਲ ਦੀ, ਰਾਜਸੀ ਤੇ ਧਾਰਮਿਕ ਅਗਵਾਈ ਤੋਂ 10-10 ਸਾਲ ਲਈ ਪਾਸੇ ਕਰਨਾ ਚਾਹੀਦਾ,
ਹਾਂਜੀ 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 ਹਾਂ, ਇਹ ਗੱਲ ਹੈਗੀ। ਇਹ ਠੀਕ ਹੈ, ਇਹ ਗੱਲ
ਜਿਹੜੀ ਗੱਲ ਕਹਿਣ ਵਾਲੀ ਆ। ਸੋ ਆਪਾਂ ਐਵੇਂ ਨਾ ਹਰ ਇੱਕ ਨੂੰ ਇੱਕੇ ਟੰਗੀ ਚੱਲ ਗਏ।
ਨਹੀਂ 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 ਨਹੀਂ, ਅਸੀਂ ਕਹਿੰਦੇ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਮਿਸਾਲੀ ਸਜ਼ਾ, ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ?
ਮੈਂ ਤਾਂ ਮਿਸਾਲੀ ਮੈਂ ਨਾ ਵੀ ਜਦੋਂ ਪੰਥਕ ਸੀਨ ਤੋਂ ਹੀ ਅਗਲੇ ਨੂੰ ਪਾਸੇ ਕਰ ਦਿਓਗੇ ਤੁਸੀਂ 5 ਸਾਲ ਲਈ, 10 ਸਾਲ ਲਈ, ਵੀ ਉਹਨਾਂ ਨੂੰ ਪਤਾ ਲੱਗੂ ਵੀ ਅਸੀਂ ਇਹ ਗੁਨਾਹ ਕੀਤੇ ਆ।
ਹਾਂਜੀ।
ਗਲਤੀ ਦੀ ਤਾਂ ਇਹ ਆ ਵੀ ਭਾਂਡੇ ਇੱਥੇ ਮਾਂਜ ਲੈਣ ਆਣ ਕੇ, ਜਿਹੜੀ ਆਪਣੇ ਆਮ ਰਵਾਇਤ ਚੱਲਦੀ, ਜਿਹੜੀ ਗਲਤੀ ਆ ਉਹ ਭਾਂਡੇ ਮਾਂਜ ਲਏ, ਉਹ ਆਪਣੇ ਜੋੜਿਆਂ ਦੀ ਸੇਵਾ ਕਰ ਲਵੇ, ਇਹ ਹੁੰਦੀ ਰਹੀ ਇੱਥੇ ਔਰ ਪੰਥ ਦੀ ਰਵਾਇਤ ਆ। ਪਰ ਜਿਨ੍ਹਾਂ ਗੁਨਾਹ ਕੀਤੇ ਆ ਉਹਨਾਂ ਨੂੰ ਪੰਥਕ ਪਲੇਟਫਾਰਮ ਤੋਂ ਪਾਸੇ ਕੀਤਾ।
ਤੇ ਉਧਰ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਕਤਲਕਾਂਡ 'ਚ ਇੱਕ ਮੁਲਜ਼ਮ ਨੂੰ ਜ਼ਮਾਨਤ ਮਿਲੀ ਹੈ। ਜੇਲ੍ਹ 'ਚ ਬੰਦ ਦੋਸ਼ੀ ਗੁਰਮੀਤ ਸਿੰਘ ਨੂੰ ਚੰਡੀਗੜ੍ਹ ਜ਼ਿਲ੍ਹਾ ਅਦਾਲਤ ਦੇ ਵੱਲੋਂ ਜ਼ਮਾਨਤ ਦੇ ਦਿੱਤੀ ਗਈ ਹੈ। ਦੱਸਦੇ ਕਿ ਪ੍ਰੀ ਮੈਚੁਰ ਰਿਲੀਜ਼ ਦੀ ਅਰਜ਼ੀ ਤੇ ਫੈਸਲਾ ਨਾ ਹੋਣ ਤੱਕ ਇਹ ਜ਼ਮਾਨਤ ਮੰਗੀ ਗਈ ਸੀ। ਅਦਾਲਤ ਨੇ 2007 ਦੇ ਵਿੱਚ ਕਤਲਕਾਂਡ ਦਾ ਦੋਸ਼ੀ ਠਹਿਰਾਇਆ ਸੀ ਗੁਰਮੀਤ ਸਿੰਘ ਨੂੰ ਅਤੇ ਦੋਸ਼ੀ ਠਹਿਰਾਉਂਦੇ ਹੋਏ ਗੁਰਮੀਤ ਸਿੰਘ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਸੀ। ਇਸ ਤੋਂ ਪਹਿਲਾਂ ਵੀ ਗੁਰਮੀਤ ਸਿੰਘ ਨੂੰ ਪੈਰੋਲ ਮਿਲੀ ਸੀ ਅਤੇ ਸਮੇਂ ਸਿਰ ਸਰੈਂਡਰ ਨਾ ਕਰਨ ਤੇ ਉਸ ਨੂੰ ਗੈਰ ਜ਼ਮਾਨਤੀ ਵਾਰੰਟ ਵੀ ਜਾਰੀ ਹੋਏ ਸੀ। ਹਾਲਾਂਕਿ ਇਸ ਤੋਂ ਬਾਅਦ ਗੁਰਮੀਤ ਸਿੰਘ ਨੇ ਸਰੈਂਡਰ ਕਰ ਦਿੱਤਾ ਸੀ ਤੇ ਹੁਣ ਗੁਰਮੀਤ ਸਿੰਘ ਨੂੰ ਜ਼ਮਾਨਤ ਮਿਲੀ ਹੈ ਤੇ ਉਹ ਜ਼ਮਾਨਤ ਤੇ ਜੇਲ੍ਹ ਤੋਂ ਬਾਹਰ ਆਉਣਗੇ। 1995 31 ਅਗਸਤ 1995 ਨੂੰ ਉਸ ਵੇਲੇ ਦੇ ਤਤਕਾਲੀਨ ਮੁੱਖ ਮੰਤਰੀ ਬੇਅੰਤ ਸਿੰਘ ਨੂੰ ਇੱਕ ਬੰਬ ਧਮਾਕੇ ਦੇ ਵਿੱਚ ਉਡਾ ਦਿੱਤਾ ਗਿਆ ਸੀ, ਜਿਸ ਦੇ ਵਿੱਚ ਗੁਰਮੀਤ ਸਿੰਘ ਵੀ ਦੋਸ਼ੀ ਨੇ ਤੇ ਹੁਣ ਚੰਡੀਗੜ੍ਹ ਜ਼ਿਲ੍ਹਾ ਅਦਾਲਤ ਦੇ ਵੱਲੋਂ ਉਹਨਾਂ ਨੂੰ ਜ਼ਮਾਨਤ ਦਿੱਤੀ ਗਈ ਹੈ। ਪ੍ਰੀ ਮੈਚੁਰ ਰਿਲੀਜ਼ ਦੀ ਅਰਜ਼ੀ ਤੇ ਫੈਸਲਾ ਨਾ ਹੋਣ ਤੱਕ ਉਹਨਾਂ ਨੇ ਜ਼ਮਾਨਤ ਮੰਗੀ ਸੀ। ਹਾਲਾਂਕਿ ਇਸ ਤੋਂ ਪਹਿਲਾਂ ਵੀ ਉਹਨਾਂ ਨੂੰ ਪੈਰੋਲ ਮਿਲੀ ਸੀ ਤੇ ਉਹ ਸਮੇਂ ਸਿਰ ਵਾਪਸ ਨਹੀਂ ਆਏ ਸੀ ਤੇ ਗੈਰ ਜ਼ਮਾਨਤੀ ਵਾਰੰਟ ਵੀ ਜਾਰੀ ਹੋਏ ਸੀ। ਹਾਲਾਂਕਿ ਬਾਅਦ ਦੇ ਵਿੱਚ ਉਹਨਾਂ ਨੇ ਸਰੈਂਡਰ ਕਰ ਦਿੱਤਾ ਤੇ ਇੱਕ ਵਾਰ ਫੇਰ ਹੁਣ ਉਹਨਾਂ ਨੂੰ ਇਹ ਜ਼ਮਾਨਤ ਮਿਲੀ ਹੈ।
ਬੇਅੰਤ ਸਿੰਘ ਹੱਤਿਆ ਮਾਮਲੇ ਦੇ ਵਿੱਚ ਸ਼ਾਮਿਲ ਗੁਰਮੀਤ ਸਿੰਘ, ਜੋ ਕਿ ਕਰੀਬ 27 ਸਾਲ ਤੋਂ ਬੁੜੈਲ ਜੇਲ੍ਹ 'ਚ ਬੰਦ ਨੇ, ਅੱਜ ਉਹਨਾਂ ਨੂੰ ਕੰਡੀਸ਼ਨਲ ਬੇਲ ਮਿਲੀ ਹੈ। ਹਾਲਾਂਕਿ 2023 ਦੇ ਵਿੱਚ ਵੀ ਕੰਡੀਸ਼ਨਲ ਬੇਲ ਜਿਹੜੀ ਹੈ ਉਹ ਮਿਲੀ ਸੀ, ਲੇਕਿਨ ਉਹ ਡਿਕਲਾਈਨ ਕਰ ਦਿੱਤੀ ਗਈ ਸੀ, ਲੇਕਿਨ ਇਸ ਵਾਰੀ ਉਹਨਾਂ ਨੂੰ ਕੰਡੀਸ਼ਨਲ ਬੇਲ ਮਿਲੀ ਹੈ। ਹਾਲਾਂਕਿ ਕਿਸ ਤਰ੍ਹਾਂ ਦੀ ਕੰਡੀਸ਼ਨਲ ਬੇਲ ਹੁੰਦੀ ਹੈ, ਕਿਸ ਆਧਾਰ ਤੇ ਜਿਹੜੀ ਹੈ ਉਹਨਾਂ ਨੂੰ ਬੇਲ ਮਿਲੀ ਹੈ, ਸਾਡੇ ਨਾਲ ਐਡਵੋਕੇਟ ਦਿਲਸ਼ੇਰ ਸਿੰਘ ਜੰਡਿਆਲ ਜੀ ਨੇ। ਜੰਡਿਆਲ ਜੀ, ਕਿਉਂਕਿ ਪਿਛਲੀ ਵਾਰੀ ਵੀ ਗੁਰਮੀਤ ਸਿੰਘ ਜਿਹੜੀ ਹੈਗੀ ਉਹਨਾਂ ਨੂੰ ਕੰਡੀਸ਼ਨਲ ਬੇਲ ਮਿਲੀ ਸੀ, ਪਹਿਲਾਂ ਤਾਂ ਇਹ ਸਮਝਣਾ ਚਾਹਾਂਗੇ ਗੁਰਮੀਤ ਸਿੰਘ ਦਾ ਇਸ ਪੂਰੇ ਮੈਟਰ ਦੇ ਵਿੱਚ ਰੋਲ ਕੀ ਸੀ ਤੇ ਹੁਣ ਦੀ ਜਿਹੜੀ ਕੰਡੀਸ਼ਨਲ ਬੇਲ ਮਿਲੀ ਹੈ ਉਹ ਕਿਸ ਤਰ੍ਹਾਂ ਮਿਲੀ?
ਦੇਖੋ ਜੀ, Gurmeet Singh as per prosecution story Beant Singh murder case ਦੇ ਵਿੱਚ ਵਨ ਆਫ the accused ਹੈਗਾ। ਉਹਨਾਂ ਦਾ ਰੋਲ ਜਿਹੜਾ ਕਨਸਪੀਰੇਸੀ 'ਚ ਆਉਂਦਾ ਕਿ ਜਿਹੜੀ ਇਹ ਸਾਜ਼ਿਸ਼ ਘੜੀ ਗਈ ਆ ਬੇਅੰਤ ਸਿੰਘ ਨੂੰ ਅਸੈਸੀਨੇਟ ਕਰਨ ਦੀ, ਉਹਦੇ ਵਿੱਚ ਵਨ ਆਫ the accused ਹੈਗੇ ਨੇ। ਮੇਨਲੀ ਇਹ ਐਲੀਗੇਸ਼ਨ ਉਹਨਾਂ ਤੇ ਲਾਇਆ ਗਿਆ ਪ੍ਰੋਸੀਕਿਊਸ਼ਨ ਵੱਲੋਂ, ਕਿਉਂਕਿ ਇੰਜੀਨੀਅਰ, ਇਹ ਪ੍ਰੋਫੈਸ਼ਨ ਤੋਂ ਇੰਜੀਨੀਅਰ ਸਨ ਗੁਰਮੀਤ ਸਿੰਘ ਜੀ। ਇੰਜੀਨੀਅਰ ਦੇ ਤੌਰ ਤੇ ਇਹਨਾਂ ਨੂੰ ਇਲੈਕਟ੍ਰੋਨਿਕਸ ਦੇ ਇੰਜੀਨੀਅਰ ਹੋਣ ਦੇ ਤੌਰ ਤੇ ਇਹਨਾਂ ਨੂੰ ਇਲੈਕਟ੍ਰੋਨਿਕਸ ਦਾ ਵਾਹਵਾ ਜਿਹੜਾ ਗਿਆਨ ਸੀ। ਜਿਹੜੀ ਸੁਸਾਈਡ ਬੰਬ ਬੈਲਟ ਸ਼ਹੀਦ ਭਾਈ ਦਿਲਾਵਰ ਸਿੰਘ ਉਹਨਾਂ ਨੇ ਯੂਜ਼ ਕੀਤੀ ਹੈ ਅਸੈਸੀਨੇਸ਼ਨ 'ਚ, ਉਸ ਬੈਲਟ ਦਾ ਐਲੀਗੇਸ਼ਨ ਹੈ ਕਿ ਇਹ ਗੁਰਮੀਤ ਸਿੰਘ ਨੇ ਤਿਆਰ ਕੀਤੀ ਸੀ।
ਇਸ ਕਰਕੇ ਜਿਹੜਾ ਇਹਨਾਂ ਨੂੰ ਵਨ ਆਫ the accused ਇਹਦੇ 'ਚ ਮੇਨ ਅਕਿਊਜ਼ਡ ਦੇ ਤੌਰ ਤੇ ਵੀ ਗਿਣਿਆ ਗਿਆ ਹੈ ਕਿ ਇਹਨਾਂ ਨੇ ਜਿਹੜਾ ਏਡਾ ਵੱਡਾ ਜਿਹੜਾ ਪ੍ਰੋਫੈਸ਼ਨ ਨੂੰ ਮਿਸਯੂਜ਼ ਕੀਤਾ।
ਠੀਕ ਹੈ। ਤੇ ਅੱਜ ਹੁਣ ਕੰਡੀਸ਼ਨਲ ਜਿਹੜੀ ਬੇਲ ਦਿੱਤੀ ਗਈ ਹੈ, ਉਹਦੇ ਬਾਰੇ?
ਦੇਖੋ ਜੀ, ਕੰਡੀਸ਼ਨਲ ਬੇਲ ਨੂੰ ਆਪਾਂ ਨੂੰ ਇਦਾਂ ਸਮਝਣਾ ਪਏਗਾ, ਜਦੋਂ ਕੋਰਟਸ ਫੈਸਲਾ ਸੁਣਾ ਦਿੰਦੀਆਂ ਨੇ, ਅਪੀਲਸ ਖਤਮ ਹੋ ਜਾਂਦੀਆਂ ਨੇ, ਉਸ ਤੋਂ ਬਾਅਦ ਇੱਕ ਅਧਿਕਾਰ ਸਰਕਾਰ ਕੋਲ ਰਹਿ ਜਾਂਦਾ ਹੈ ਕਿ ਅਸੀਂ ਜਿਹੜਾ ਕੈਦੀ ਆ ਉਹਨੂੰ ਚੰਗੇ ਆਚਰਣ ਕਰਕੇ ਜਾਂ ਉਹਦੀ ਲੰਬੀ ਕਸਟਡੀ ਕਰਕੇ ਛੱਡਣਾ ਕਿ ਨਹੀਂ ਛੱਡਣਾ।
ਓਕੇ, ਠੀਕ ਹੈ।
ਮੈਂ ਤੁਹਾਨੂੰ ਇੱਕ ਐਗਜ਼ਾਮਪਲ ਕੋਟ ਕਰਦਾ ਆ, ਪਿਛਲੇ ਮਹੀਨੇ ਦੀ ਇਹ ਨਿਊਜ਼ ਆ ਕਿ ਬਿਹਾਰ ਦੇ ਯੂਪੀ ਦੇ ਗਵਰਨਰ ਸਾਹਿਬ ਨੇ ਇੱਕ ਸਮਾਜਵਾਦੀ ਪਾਰਟੀ ਦੇ ਲੀਡਰ ਨੂੰ ਜਿਹੜਾ ਵਾ ਪ੍ਰੀਮੈਚੁਰ ਰਿਲੀਜ਼ ਕਰਤਾ 302 ਦੇ ਮਾਮਲੇ 'ਚ।
ਠੀਕ ਹੈ। ਠੀਕ ਹੈ।
ਉਹਨਾਂ ਨੂੰ 2019 'ਚ ਸਜ਼ਾ ਹੁੰਦੀ ਆ ਤੇ 24 'ਚ ਉਹਨਾਂ ਨੂੰ ਛੱਡ ਦਿੱਤਾ ਜਾਂਦਾ, ਸਿਰਫ ਇਸੇ ਗਰਾਊਂਡ ਤੇ ਕਿ ਉਹਨਾਂ ਦੀ ਜਿਹੜੀ ਜੇਲ੍ਹ ਦੇ ਵਿੱਚ ਰਹਿਣਾ ਠੀਕ ਹੈਗਾ, ਉਹ ਬੜਾ ਪੀਸਫੁਲੀ ਰਹਿ ਰਹੇ ਨੇ।
ਠੀਕ ਹੈ। ਠੀਕ ਹੈ।
ਸੋ ਇਦਾਂ ਦੀ ਪ੍ਰੈਰੋਗੇਟਿਵ ਜਿਹੜੀ ਸਰਕਾਰ ਕੋਲ ਆ, ਉਹ ਕਦੋਂ ਬੰਦੇ ਨੂੰ ਛੱਡਣਾ ਚਾਹੁੰਦੀ ਹੈ, ਕਦੋਂ ਨਹੀਂ ਛੱਡਣਾ ਚਾਹੁੰਦੀ, ਉਹਨਾਂ ਦੀ ਮਰਜ਼ੀ।
ਓਕੇ,
ਜਿੱਦਾਂ ਇੱਕ ਹੋਰ ਐਗਜ਼ਾਮਪਲ ਦੇ ਤੌਰ ਤੇ ਇੱਕ ਪਿੰਕੀ ਕੈਟ ਸੀ ਪੰਜਾਬ ਪੁਲਿਸ ਦਾ, ਉਹਨੂੰ ਵੀ ਪ੍ਰੀਮੈਚੁਰ ਰਿਲੀਜ਼ 'ਚ ਲੁਧਿਆਣਾ ਮਰਡਰ ਕੇਸ ਦੇ ਵਿੱਚ ਉਹਨੂੰ ਵੀ ਇਦਾਂ ਰਿਲੀਜ਼ ਕਰਤਾ ਸੀ।
ਬਿਲਕੁਲ ਠੀਕ ਆ।
ਸੈਂਕੜੇ ਇਦਾਂ ਫੇਕ ਇਨਕਾਊਂਟਰ ਵਾਲੇ ਪੁਲਿਸ ਆਫੀਸਰਸ ਨੂੰ ਜਿਹੜਾ ਸਾਲਾਂ ਬੱਧੀ ਜਿਹੜਾ ਰਿਲੀਜ਼ ਕੀਤਾ ਗਿਆ, ਬਟ ਅਨਫੋਰਚੂਨੇਟਲੀ ਇਹ ਪੈਰਾਮੀਟਰ ਜਿਹੜਾ ਵਾ।